NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਬਾਲ ਰੋਗ ਵਿਭਾਗ ਡੀਐਮਸੀ ਐਂਡ ਐਚ ਵੱਲੋਂ ਨੈਸ਼ਨਲ ਪ੍ਰੀਮੈਚੁਰਿਟੀ ਡੇ ਦੋ ਹਜ਼ਾਰ ਪੱਚੀ ਨੂੰ ਪੀਡੀਆਟ੍ਰਿਕ ਓਪੀਡੀ ਵਿੱਚ ਜਾਗਰੂਕਤਾ ਸਮਾਗਮ ਆਯੋਜਿਤ ਕਰਕੇ ਮਨਾਇਆ ਗਿਆ। ਇਹ ਸਮਾਗਮ ਡਾਕਟਰ ਪੁਨੀਤ ਏ ਪੁੰਨੀ, ਪ੍ਰੋਫੈਸਰ ਅਤੇ ਹੈੱਡ ਬਾਲ ਰੋਗ ਵਿਭਾਗ ਦੀ ਅਗਵਾਈ ਵਿੱਚ ਅਤੇ ਡਾਕਟਰ ਕੋਮਲ ਅਰੋੜਾ, ਪ੍ਰੋਫੈਸਰ ਬਾਲ ਰੋਗ ਵਿਭਾਗ ਦੇ ਸੰਯੋਜਨ ਨਾਲ ਹੋਇਆ। ਇਸ ਦਾ ਮੁੱਖ ਉਦੇਸ਼ ਪ੍ਰੀਮੈਚੁਰ ਬੱਚਿਆਂ ਦੀ ਸੰਭਾਲ, ਤੁਰੰਤ ਦਖਲਅੰਦਾਜ਼ੀ, ਕੰਗਾਰੂ ਮਦਰ ਕੇਅਰ ਅਤੇ ਉੱਚ ਤਕਨੀਕੀ ਚਿਕਿਤਸਾ ਸਹਾਇਤਾ ਦੀ ਮਹੱਤਤਾ ਬਾਰੇ ਜਨਤਾ ਨੂੰ ਜਾਗਰੂਕ ਕਰਨਾ ਸੀ। ਇਸ ਮੌਕੇ ਤੇ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਦੇ ਸਕੱਤਰ ਸ਼੍ਰੀ ਵਿਪਨ ਗੁਪਤਾ, ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਦੇ ਖਜ਼ਾਨਚੀ ਸ਼੍ਰੀ ਮੁਕੇਸ਼ ਵਰਮਾ, dean academic doctor Sandeep Kaushal, medical superintendent doctor Sandeep Sharma, additional medical superintendent doctor Ashima Taneja ਤੇ ਨੈਸ਼ਨਲ ਨਿਊਨੇਟੋਲੋਜੀ ਫੋਰਮ ਪੰਜਾਬ ਦੇ ਪ੍ਰਧਾਨ ਡਾਕਟਰ ਨਵੀਨ ਬਜਾਜ ਸਮੇਤ ਹੋਰ ਪਤਵੰਤਿਆਂ ਦੀ ਮੌਜੂਦਗੀ ਹੋਈ। ਡਾਕਟਰ ਕਮਲ ਅਰੋੜਾ ਨੇ ਪਤਵੰਤਿਆਂ ਦਾ ਸਵਾਗਤ ਕੀਤਾ ਤੇ ਸਮਾਗਮ ਦੇ ਉਦੇਸ਼ ਅਤੇ ਮਹੱਤਵ ਬਾਰੇ ਸੰਖੇਪ ਜਾਣਕਾਰੀ ਦਿੱਤੀ। ਕਾਰਜਕ੍ਰਮ ਦੀ ਵਿਸ਼ੇਸ਼ ਆਕਰਸ਼ਣ ਬੀਐਸਸੀ ਨਰਸਿੰਗ ਛੇਵੇਂ ਸਮੈਸਟਰ ਦੇ ਵਿਦਿਆਰਥੀਆਂ ਵੱਲੋਂ ਪੇਸ਼ ਕੀਤਾ ਗਿਆ ਰੋਲ ਪਲੇ ਸੀ। ਵਿਦਿਆਰਥੀਆਂ ਨੇ ਪ੍ਰੀਮੈਚੁਰ ਬੱਚੇ ਦੀ ਯਾਤਰਾ ਅਤੇ ਹਸਪਤਾਲ ਵਿੱਚ ਦਿੱਤੀ ਜਾਂਦੀ ਸੰਪੂਰਨ ਸੰਭਾਲ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਦਰਸਾਇਆ। ਉਹਨਾਂ ਨੇ ਦਿਖਾਇਆ ਕਿ ਪ੍ਰੀਮੈਚੁਰ ਬੱਚਿਆਂ ਦੀ ਐਨ ਆਈ ਸੀ ਯੂ ਅਤੇ ਵਿਸ਼ੇਸ਼ ਮੋਨੀਟਰਿੰਗ ਸਹੂਲਤਾਂ ਦੀ ਮਦਦ ਨਾਲ ਕਿਵੇਂ ਸੰਭਾਲ ਕੀਤੀ ਜਾਂਦੀ ਹੈ, ਜੋ ਨਵੇਂ ਜਨਮੇ ਨਾਜ਼ੁਕ ਬੱਚਿਆਂ ਦੀ ਜ਼ਿੰਦਗੀ ਬਚਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ। ਸਮਾਗਮ ਵਿੱਚ ਪ੍ਰੀਮੈਚੁਰਿਟੀ ਥੀਮ ਤੇ ਪੋਸਟਰ ਮੁਕਾਬਲਾ ਵੀ ਕਰਵਾਇਆ ਗਿਆ, ਜਿਸ ਵਿੱਚ ਬੀਐਸਸੀ ਨਰਸਿੰਗ ਛੇਵੇਂ ਸਮੈਸਟਰ ਦੇ ਵਿਦਿਆਰਥੀਆਂ ਨੇ ਰਚਨਾਤਮਕ ਅਤੇ ਜਾਣਕਾਰੀਪੂਰਨ ਪੋਸਟਰ ਪੇਸ਼ ਕੀਤੇ। ਮੁਕਾਬਲੇ ਦਾ ਮੁਲਾਂਕਣ ਡਾਕਟਰ ਸੁਮਨ ਪੁਰੀ, ਪ੍ਰੋਫੈਸਰ ਅਤੇ unit head obstetric and gynaecology, doctor Gurvinder Kaur, professor ਅਤੇ ਹੈੱਡ ਨੇਤਰ ਰੋਗ ਵਿਭਾਗ ਅਤੇ doctor Nidhi Sagar, vice principal college of nursing ਵੱਲੋਂ ਕੀਤਾ ਗਿਆ। ਜੇਤੂਆਂ ਦਾ ਐਲਾਨ ਸਮਰਿੱਧੀ ਸਿੰਘ ਪਹਿਲਾ ਇਨਾਮ, ਤਨਵੀਨ ਦੂਜਾ ਇਨਾਮ ਅਤੇ ਕੋਮਲਪ੍ਰੀਤ ਅਤੇ ਨਵਨੀਤ ਤੀਜਾ ਇਨਾਮ ਵਜੋਂ ਕੀਤਾ ਗਿਆ। ਮੌਕੇ ਤੇ ਸੰਬੋਧਨ ਕਰਦੇ ਹੋਏ ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਬਾਲ ਰੋਗ ਵਿਭਾਗ ਨੂੰ ਇਸ ਅਰਥਪੂਰਨ ਸਮਾਗਮ ਦੇ ਆਯੋਜਨ ਲਈ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਡੀਐਮਸੀ ਐਂਡ ਐਚ ਮਨੁੱਖਤਾ ਦੀ ਸੇਵਾ ਨੂੰ ਦਇਆ ਅਤੇ ਉਤਕ੍ਰਿਸ਼ਟਤਾ ਨਾਲ ਜਾਰੀ ਰੱਖਣ ਲਈ ਵਚਨਬੱਧ ਹੈ। ਉਹਨਾਂ ਨੇ ਸੰਸਥਾ ਦੇ ਆਧੁਨਿਕ ਬੁਨਿਆਦੀ ਢਾਂਚੇ ਤੇ ਸਮਰਪਿਤ ਡਾਕਟਰ ਟੀਮ ਦੀ ਮਹੱਤਤਾ ਨੂੰ ਵੀ ਉਜਾਗਰ ਕੀਤਾ। ਡੀਐਮਸੀ ਐਂਡ ਐਚ ਦੇ ਪ੍ਰਿੰਸੀਪਲ ਡਾਕਟਰ ਜੀ ਐਸ ਵੰਡਰ ਨੇ ਬਾਲ ਰੋਗ ਵਿਭਾਗ ਦੇ ਯਤਨਾਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਸਮੇਂ ਤੋਂ ਪਹਿਲਾਂ ਜਨਮ ਜਨਤਕ ਸਿਹਤ ਲਈ ਇੱਕ ਮਹੱਤਵਪੂਰਨ ਚਿੰਤਾ ਬਣੀ ਹੋਈ ਹੈ ਅਤੇ ਵਿਭਾਗ ਵੱਲੋਂ ਅਜਿਹੇ ਅਰਥਪੂਰਨ ਉਪਰਾਲਿਆਂ ਰਾਹੀਂ ਜਾਗਰੂਕਤਾ ਫੈਲਾਉਣ ਦੀ ਸ਼ਲਾਘਾ ਕੀਤੀ। ਸਮਾਗਮ ਦਾ ਸਮਾਪਨ ਡਾਕਟਰ ਪੁਨੀਤ ਏ ਪੁੰਨੀ ਵੱਲੋਂ ਧੰਨਵਾਦ ਪ੍ਰਸਤੁਤੀ ਨਾਲ ਹੋਇਆ, ਜਿਨ੍ਹਾਂ ਨੇ ਫੈਕਲਟੀ, ਵਿਦਿਆਰਥੀਆਂ ਤੇ ਸਾਰੇ ਮਾਣਯੋਗ ਅਤਿਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।